ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੀ ਰੈਸਪੀ ਸ਼ੇਅਰ ਕਰਾਂਗੀ ਜਿਹੜੀ ਦਾ ਸਵਾਦ ਹੈ ਹੀ, ਪਰ ਇਹਦੇ ਨਾਲ ਜਿਹੜੇ ਆਪਣੇ ਹੱਡੀਆਂ ਦੇ ਦਰਦ ਹੁੰਦੇ ਨੇ, ਜੋੜਾਂ ਦੇ ਦਰਦ ਹੁੰਦੇ ਨੇ, ਇਹ ਸਾਰੇ ਦੂਰ ਹੋ ਜਾਣਗੇ। ਬਹੁਤ ਹੀ ਸੌਖੀ ਰੈਸਪੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਤੇ ਚਲੋ ਫਿਰ ਇਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਇੱਕ ਕਟੋਰੀ ਮਖਾਣੇ ਲੈ ਲਿੱਤੇ ਨੇ ਇੱਥੇ ਮੈਂ। ਇਹਨਾਂ ਨੂੰ ਆਪਾਂ ਫੂਲ ਮਖਾਣੇ ਵੀ ਕਹਿੰਦੇ ਆ ਤੇ ਕੜਾਈ ਦੇ ਵਿੱਚ ਇਹਨਾਂ ਨੂੰ ਰੋਸਟ ਕਰਨਾ ਹੈ। ਬਿਲਕੁਲ ਲੋ ਫਲੇਮ ਦੇ ਉੱਪਰ ਆਪਾਂ ਇਹਨਾਂ ਨੂੰ ਰੋਸਟ ਕਰਨਾ ਹੈ। ਇਹਨਾਂ ਨੂੰ ਉਦੋਂ ਤੱਕ ਆਪਾਂ ਰੋਸਟ ਕਰਨਾ ਹੈ ਜਦੋਂ ਤੱਕ ਕਿ ਇਹ ਕਰੰਚੀ ਨਹੀਂ ਹੋ ਜਾਂਦੇ। ਇਸ ਦੇ ਵਿੱਚ ਆਪਾਂ ਹਜੇ ਘਿਓ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ, ਇਹਨੂੰ ਆਪਾਂ ਡਰਾਈ ਰੋਸਟ ਹੀ ਕਰਾਂਗੇ। ਜਿਹੜੇ ਮਖਾਣੇ ਹੁੰਦੇ ਨੇ, ਇਹਨਾਂ ਦੀ ਤਸੀਰ ਥੋੜ੍ਹੀ ਜਿਹੀ ਠੰਡੀ ਹੁੰਦੀ ਹੈ, ਇਸ ਕਰਕੇ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਹੈਗੀਆਂ ਨੇ ਉਹ ਵੀ ਇਸ ਰੈਸਪੀ ਦਾ ਸੇਵਨ ਕਰ ਸਕਦੀਆਂ ਨੇ। ਤੇ ਤੁਸੀਂ ਦੇਖੋ, ਇੱਥੇ ਲਗਾਤਾਰ ਮੈਨੂੰ ਹਿਲਾਉਂਦੇ ਹੋਏ ਮਖਾਣਿਆਂ ਨੂੰ ਚਾਰ ਤੋਂ ਪੰਜ ਮਿੰਟ ਹੋ ਗਏ ਹੋਏ ਨੇ। ਵਿੱਚ ਵਿੱਚ ਦੀ ਆਪਾਂ ਇਹਨਾਂ ਨੂੰ ਤੋੜ ਕੇ ਦੇਖੀ ਜਾਵਾਂਗੇ ਜਦੋਂ ਤੱਕ ਇਹ ਕਰੰਚੀ ਨਹੀਂ ਹੁੰਦੇ। ਤੇ ਚਾਰ ਤੋਂ ਪੰਜ ਮਿੰਟ ਹੋ ਗਏ ਨੇ ਮੈਨੂੰ ਲਗਾਤਾਰ ਲੋ ਫਲੇਮ ਤੇ ਇਹਨਾਂ ਨੂੰ ਭੁੰਨਦੇ ਹੋਏ ਤੇ ਇਸ ਤਰੀਕੇ ਦੇ ਨਾਲ ਆਪਾਂ ਤੋੜ ਕੇ ਚੈੱਕ ਕਰਾਂਗੇ। ਦੇਖੋ, ਇਹ ਕਿੰਨੀ ਹੀ ਜਲਦੀ ਕ੍ਰਿਸਪੀ ਹੋ ਗਿਆ। ਬਸ ਇਸੇ ਸਟੇਜ ਤੱਕ ਹੀ ਇਹਨਾਂ ਨੂੰ ਭੁੰਨਣਾ ਹੈ। ਤੇ ਹੁਣ ਇਹ ਮਖਾਣੇ ਮੈਂ ਇੱਕ ਬਰਤਨ ਦੇ ਵਿੱਚ ਅਲੱਗ ਤੋਂ ਕੱਢ ਰਹੀ ਹਾਂ ਤੇ ਇਸੇ ਕੜਾਈ ਦੇ ਵਿੱਚ ਹੁਣ ਭੁੰਨ ਲਵਾਂਗੇ ਤਿਲ। ਤਿਲ ਮੈਂ ਇੱਥੇ ਦੋ ਚਮਚ ਲਏ ਨੇ। ਮੈਂ ਸਫੇਦ ਵਾਲੇ ਜਿਹੜੇ ਤਿਲ ਹੈਗੇ ਨੇ ਇਹਨਾਂ ਦਾ ਇਸਤੇਮਾਲ ਕਰ ਰਹੀ ਹਾਂ। ਕੜਾਈ ਬਹੁਤ ਗਰਮ ਹੈ ਤੇ ਲੋ ਫਲੇਮ ਦੇ ਉੱਪਰ ਇੱਕ ਮਿੰਟ ਹੀ ਲੱਗਣਾ, ਜਿਹੜੇ ਤਿਲ ਹੈਗੇ ਨੇ ਉਹ ਭੁੰਨੇ ਜਾਣੇ ਨੇ। ਤੇ ਤਿਲਾਂ ਦੀ ਤਸੀਰ ਜਿਹੜੀ ਹੁੰਦੀ ਹੈ ਇਹ ਗਰਮ ਹੁੰਦੀ ਹੈ, ਇਸ ਲਈ ਇਹ ਜਿਹੜੀ ਰੈਸਪੀ ਹੈਗੀ ਹੈ ਸਪੈਸ਼ਲ ਸਰਦੀਆਂ ਵਾਸਤੇ ਹੈ। ਤੇ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਕੈਲਸ਼ੀਅਮ ਹੁੰਦਾ ਹੈ, ਆਇਰਨ ਹੁੰਦਾ ਹੈ, ਇਹ ਆਪਣੀਆਂ ਹੱਡੀਆਂ ਦੇ ਲਈ ਬਹੁਤ ਵਧੀਆ ਨੇ। ਤੇ ਤਿਲਾਂ ਦੇ ਨਾਲ ਤਾਂ ਜਿਹੜੇ ਆਪਣੀ ਸਕਿਨ ਹੈਗੀ ਉਹ ਵੀ ਠੀਕ ਰਹਿੰਦੀ ਏ ਤੇ ਇਹ ਵਾਲਾਂ ਦੇ ਲਈ ਵੀ ਬਹੁਤ ਵਧੀਆ ਨੇ। ਤੇ ਹੁਣ ਤਿਲ ਭੁੰਨੇ ਗਏ ਨੇ, ਇਹਨਾਂ ਨੂੰ ਵੀ ਆਪਾਂ ਮਖਾਣਿਆਂ ਦੇ ਵਿੱਚ ਹੀ ਪਾ ਦੇਵਾਂਗੇ। ਤੇ ਮਖਾਣੇ ਜਿਹੜੇ ਹੈਗੇ ਨੇ ਇੱਥੇ ਮੈਂ ਇੱਕ ਸਾਈਡ ਤੇ ਪਲੇਟ ਦੇ ਵਿੱਚ ਨਿਕਾਲ ਲਿੱਤੇ ਹੋਏ ਨੇ ਤੇ ਤਿਲ ਵੀ ਇਸ ਦੇ ਵਿੱਚ ਪਾ ਦਿੱਤੇ ਨੇ। ਇਹ ਜਿਹੜੀ ਰੈਸਪੀ ਹੈਗੀ ਏ ਇਸ ਨੂੰ ਬੱਚੇ, ਵੱਡੇ, ਬਜ਼ੁਰਗ, ਔਰਤਾਂ ਕੋਈ ਵੀ ਲੈ ਸਕਦਾ। ਇਸ ਦੇ ਨਾਲ ਆਪਣੇ ਹੱਡੀਆਂ ਦੇ ਜੋੜਾਂ ਦੇ ਦਰਦ ਬਿਲਕੁਲ ਠੀਕ ਹੋ ਜਾਣਗੇ। ਤੇ ਉਸੇ ਕੜਾਈ ਦੇ ਵਿੱਚ ਮੈਂ ਦੋ ਚਮਚ ਹੁਣ ਦੇਸੀ ਘਿਓ ਮੈਲਟ ਕਰ ਲਿੱਤਾ ਹੈ ਤੇ ਇਸ ਦੇ ਵਿੱਚ ਦੋ ਤੋਂ ਤਿੰਨ ਚਮਚ ਜਿਹੜਾ ਗੁੜ ਹੈਗਾ ਪੀਸ ਕੇ ਪਾ ਲਿੱਤਾ ਹੈ। ਮੈਂ ਬਿਲਕੁਲ ਫਾਈਨ ਨਹੀਂ ਪੀਸਿਆ ਇਸ ਨੂੰ, ਤੁਸੀਂ ਚਾਹੋ ਤਾਂ ਫਾਈਨ ਵੀ ਪੀਸ ਸਕਦੇ ਹੋ। ਇਸ ਤਰ੍ਹਾਂ ਮੈਂ ਹਲਕਾ ਹਲਕਾ ਜਿਹਾ ਪੀਸ ਕੇ ਪਾ ਲਿੱਤਾ ਹੈ ਤੇ ਲੋ ਫਲੇਮ ਦੇ ਉੱਪਰ ਹੀ ਗੁੜ ਨੂੰ ਮੈਲਟ ਕਰਨਾ। ਤੇ ਦੇਖੋ, ਜਿਵੇਂ ਹੀ ਗੁੜ ਮੈਲਟ ਹੋਣਾ ਸ਼ੁਰੂ ਹੋਇਆ, ਇਸ ਦੇ ਵਿੱਚ ਆਪਾਂ ਤਕਰੀਬਨ ਛੇ ਸੱਤ ਚਮਚ ਜਿਹੜੇ ਹੈਗੇ ਨੇ ਪਾਣੀ ਦੇ ਪਾ ਦੇਵਾਂਗੇ ਤੇ ਇਸ ਦੀ ਇੱਕ ਚਾਸ਼ਨੀ ਜਿਹੀ ਜਿਹੜੀ ਹੈਗੀ ਹੈ ਬਣਾ ਕੇ ਤਿਆਰ ਕਰ ਲਾਂਗੇ।
ਤੇ ਪਾਣੀ ਇੱਥੇ ਮੈਂ ਪਾ ਦਿੱਤਾ ਹੈ। ਫਲੇਮ ਨੂੰ ਬਿਲਕੁਲ ਵੀ ਆਪਾਂ ਮੀਡੀਅਮ ਜਾਂ ਹਾਈ ਨਹੀਂ ਕਰਨਾ, ਲੋ ਫਲੇਮ ਦੇ ਉੱਪਰ ਹੀ ਇਹ ਜਿਹੜੀ ਚਾਸ਼ਨੀ ਹੈਗੀ ਹੈ ਇਹ ਬਣਾ ਕੇ ਤਿਆਰ ਕਰਾਂਗੇ ਤੇ ਇਸ ਨੂੰ ਲਗਾਤਾਰ ਹਿਲਾਉਂਦੇ ਜਾਣਾ। ਜੇ ਤੁਸੀਂ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਇਸ ਦੇ ਵਿੱਚ ਥੋੜਾ ਜਿਹਾ ਗੁੜ ਹੋਰ ਜ਼ਿਆਦਾ ਪਾ ਸਕਦੇ ਹੋ। ਤੇ ਅੱਧਾ ਕੁ ਮਿੰਟ ਹੋਰ ਪਕਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਚੁਟਕੀ ਸੁੰਡ ਦਾ ਪਾਊਡਰ, ਜਿਹਨੂੰ ਕਿ ਆਪਾਂ ਅਦਰਕ ਦਾ ਪਾਊਡਰ ਵੀ ਕਹਿ ਦਿੰਦੇ ਹਾਂ। ਸਿਰਫ ਇੱਕ ਚੁਟਕੀ ਹੀ ਪਾਉਣਾ ਆਪਾਂ ਇੱਥੇ। ਤੇ ਤੁਸੀਂ ਦੇਖੋ, ਇੱਥੇ ਮੈਂ ਇੱਕ ਚੁਟਕੀ ਸੁੰਡ ਪਾਊਡਰ ਪਾ ਦਿੱਤਾ ਹੈ ਤੇ ਨਾਲ ਹੀ ਇਸ ਦੇ ਪਾਵਾਂਗੇ ਹੁਣ ਇੱਕ ਚੁਟਕੀ ਅਜਵਾਇਨ ਦੀ। ਬਹੁਤ ਜ਼ਿਆਦਾ ਸੁੰਡ ਜਾਂ ਅਜਵਾਇਨ ਦਾ ਇਸਤੇਮਾਲ ਨਹੀਂ ਕਰਨਾ, ਤਕਰੀਬਨ ਇੱਕ ਚੁਟਕੀ ਦੇ ਕਰੀਬ ਹੀ ਕਰਨਾ। ਤੇ ਹੁਣ ਇਹਨੂੰ ਅੱਧਾ ਮਿੰਟ ਹੋਰ ਪਕਾਵਾਂਗੇ, ਜਿਹਦੇ ਨਾਲ ਕਿ ਇਹ ਚਾਸ਼ਨੀ ਜਿਹੜੀ ਹੈਗੀ ਥੋੜੀ ਜਿਹੀ ਗਾੜੀ ਹੋ ਜਾਏਗੀ। ਮਤਲਬ ਕਿ ਜਦੋਂ ਗੁੜ ਮੈਲਟ ਹੋ ਗਿਆ ਸੀ, ਉਸ ਤੋਂ ਬਾਅਦ ਤਕਰੀਬਨ ਆਪਾਂ ਇਸ ਨੂੰ ਇੱਕ ਮਿੰਟ ਤੱਕ ਹੀ ਪਕਾਇਆ। ਤੇ ਤੁਸੀਂ ਦੇਖੋ, ਇੱਥੇ ਚਾਸ਼ਨੀ ਜਿਹੜੀ ਹੈਗੀ ਹੈ ਥੋੜੀ ਜਿਹੀ ਗਾੜੀ ਹੋਣੀ ਸ਼ੁਰੂ ਹੋ ਗਈ ਹੋਈ ਹੈ। ਬਸ ਇੱਥੋਂ ਤੱਕ ਹੀ ਜਿਹੜਾ ਗੁੜ ਹੈਗਾ ਇਸ ਨੂੰ ਪਕਾਉਣਾ ਸੀ। ਹੁਣ ਇਸ ਦੇ ਵਿੱਚ ਜਿਹੜੇ ਮਖਾਣੇ ਤੇ ਤਿਲ ਹੈਗੇ ਨੇ ਉਹ ਪਾ ਦੇਵਾਂਗੇ। ਤੇ ਗੈਸ ਦੀ ਫਲੇਮ ਮੈਂ ਇੱਥੇ ਬੰਦ ਕਰ ਦਿੱਤੀ ਹੋਈ ਹੈ। ਉਸ ਤੋਂ ਬਾਅਦ ਹੀ ਮਖਾਣੇ ਤੇ ਤਿਲ ਜਿਹੜੇ ਹੈਗੇ ਨੇ ਇਸ ਦੇ ਵਿੱਚ ਪਾਣੇ ਨੇ ਤੇ ਚੰਗੀ ਤਰ੍ਹਾਂ ਇਸ ਨੂੰ ਹਿਲਾ ਲੈਣਾ। ਜੇ ਗੁੜ ਨੂੰ ਆਪਾਂ ਬਹੁਤ ਜ਼ਿਆਦਾ ਪਕਾ ਲੈਂਦੇ ਤਾਂ ਫਿਰ ਇਹ ਜਿਹੜਾ ਗੁੜ ਹੈਗਾ ਕੁੜੱਤਣ ਦੇ ਵਿੱਚ ਆ ਜਾਣਾ ਸੀ। ਤੇ ਗੈਸ ਦੀ ਫਲੇਮ ਦੇਖੋ ਇੱਥੇ ਬੰਦ ਹੈ। ਮਖਾਣੇ ਤੇ ਤਿਲ ਜਿਹੜੇ ਹੈਗੇ ਨੇ ਗੁੜ ਦੇ ਵਿੱਚ ਮੈਂ ਚੰਗੀ ਤਰ੍ਹਾਂ ਮਿਕਸ ਕਰ ਰਹੀ ਹਾਂ। ਸਰਦੀਆਂ ਲਈ ਤਾਂ ਇਹ ਸਪੈਸ਼ਲ ਦਵਾਈ ਹੈ ਜਿਹੜੀ ਕਿ ਬਹੁਤ ਜ਼ਿਆਦਾ ਸਵਾਦ ਵੀ ਹੈ ਤੇ ਇਸ ਨੂੰ ਹਰ ਕੋਈ ਲੈ ਸਕਦਾ ਹੈ। ਇਸ ਦੇ ਬਹੁਤ ਜ਼ਿਆਦਾ ਫਾਇਦੇ ਨੇ, ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਇਸ ਦੇ ਵਿੱਚ ਕਾਫੀ ਜ਼ਿਆਦਾ ਕੈਲਸ਼ੀਅਮ ਵੀ ਹੁੰਦਾ ਹੈ, ਆਇਰਨ ਵੀ ਹੁੰਦਾ ਹੈ। ਤੇ ਤੁਸੀਂ ਦੇਖੋ, ਜਿਵੇਂ ਜਿਵੇਂ ਗੁੜ ਠੰਡਾ ਹੁੰਦਾ ਜਾ ਰਿਹਾ ਤੇ ਸਾਰੇ ਹੀ ਫੂਲ ਮਖਾਣਿਆਂ ਦੇ ਉੱਪਰ ਕੋਟਿੰਗ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੋ ਗਈ ਹੋਈ ਹੈ। ਇਹਨਾਂ ਮਖਾਣਿਆਂ ਨੂੰ ਤੁਸੀਂ ਕੱਚ ਦੇ ਕੰਟੇਨਰ ਦੇ ਵਿੱਚ ਪਾ ਕੇ ਦੋ ਤਿੰਨ ਦਿਨ ਦੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੇ, ਕਰੰਚੀ ਹੀ ਰਹਿੰਦੇ ਨੇ। ਤੇ ਜਦੋਂ ਇਹ ਠੰਡੇ ਹੋ ਜਾਣਗੇ ਤੇ ਆਪਸ ਦੇ ਵਿੱਚ ਚਿਪਕ ਜਾਂਦੇ ਨੇ ਤੇ ਇਸ ਤਰੀਕੇ ਦੇ ਨਾਲ ਬੜੀ ਹੀ ਆਸਾਨੀ ਦੇ ਨਾਲ ਆਪਾਂ ਇਹਨਾਂ ਨੂੰ ਅਲੱਗ ਵੀ ਕਰ ਸਕਦੇ ਹਾਂ। ਤੇ ਦੇਖੋ, ਸਾਰੇ ਹੀ ਮਖਾਣੇ ਜਿਹੜੇ ਹੈਗੇ ਨੇ ਅਲੱਗ ਹੋ ਚੁੱਕੇ ਨੇ। ਬਹੁਤ ਹੀ ਵਧੀਆ ਜਿਹੜੇ ਹੱਡੀਆਂ ਦੇ ਜੋੜਾਂ ਦਾ ਦਰਦ ਹੁੰਦਾ ਉਹਦਾ ਇਲਾਜ ਇਹ ਹੈਗਾ ਤੇ ਇਸ ਨੂੰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਇਹ ਰੈਸਪੀ ਹੈ। ਅਗਲੀ ਰੈਸਪੀ ਦੇ ਵਿੱਚ ਫਿਰ ਤੋਂ ਮਿਲਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।